ਪਿੰਡ 'ਚ ਤਾਂ ਚੋਰੀਆਂ ਚੋਰੀਆਂ ਤੇ ਨਸ਼ੇ ਨਸ਼ੇ ਬਹੁਤ ਹੋਈ ਜਾਂਦੇ ਆ ਯਾਰ। ਸਰਪੰਚ ਕੋਲੇ ਚੱਲ ਗਏ ਹੁਣ। ਸਰਪੰਚ ਵੀ ਆਊ ਇੱਥੋਂ। ਹੋਰ ਕਿਵੇਂ ਸਰਪੰਚਾ?
ਠੀਕ ਆ ਬੱਪੀ।
ਕੀ ਕਰੀ ਜਾਂਦਾ ਜੀ?
ਕੁਛ ਨਹੀਂ, ਬਸ ਮੋਬਾਈਲ ਆਉਣਾ ਮੈਂ ਕਿਹਾ।
ਆਪਣੇ ਪਿੰਡ ਤੇ ਨਸ਼ੇ ਬਹੁਤ ਵਧੇ ਪਏ ਆ। ਹੁਣ ਸਾਡੇ ਗੁਆਂਢੀਆਂ ਦੇ ਰਾਤ ਚੋਰੀ ਹੋ ਗਈ ਹੈ, ਉਹਨਾਂ ਦਾ ਸਿਲੰਡਰ ਪੱਟ ਕੇ ਲੈ ਗਏ ਨੇ, ਖੇਤਾਂ ਚੋਂ ਉਹ ਤਾਰਾਂ ਜਿਹੀਆਂ ਪੱਟੀ ਜਾਂਦੇ ਆ।
ਅੱਛਾ ਯਾਰ, ਫਿਰ ਤਾਂ ਕੋਈ ਇਹਨਾਂ ਦਾ ਇਲਾਜ ਲੂਜ ਕਰਨਾ ਹੀ ਪਊ ਚੋਰਾਂ ਦਾ।
ਹੋਰ ਕੀ।
ਚੋਰਾਂ ਦਾ ਕੋਈ ਭਰੋਸਾ ਵੀ ਨਹੀਂ ਹੁੰਦਾ ਕੋਈ।
ਹਾਂ, ਹੋਰ ਕੀ ਨਾ, ਟਰਾਂਸਫਾਰਮ ਸਾਰਾ ਪੱਟ ਕੇ ਲੈ ਗਏ ਉਹਨਾਂ ਦਾ।
ਆਪਾਂ ਐਂ ਕਰਦੇ ਆਂ ਫਿਰ, ਪੁਲਿਸ ਨੂੰ ਨਾ ਫੋਨ ਲਾਈਏ।
ਹਾਂ, ਲਾ ਲੈਂਦੇ ਆ।
ਪੁਲਿਸ ਪੁਲਿਸ ਨੂੰ ਮਿਲ ਮਿਲ ਕੇ ਕਰ ਲਾਂਗੇ ਕੰਮ।
ਲਾ ਲਾ। ਹਾਂ, ਲਾ ਲਾ, ਚੰਗਾ।
ਨਾਲੇ ਡੰਡੇ ਗੋਲੀਆਂ ਮਾਰ ਲਾਂਗੇ ਆਪਣੇ ਪਿੰਡ ਦੀਆਂ।
ਠੀਕ ਹੈ।
ਤਾਂ ਮੈਂ ਲਾਉਣਾ ਫੋਨ।
ਚੰਗਾ। ਹੁਣ ਚੋਰੀਆਂ ਚੋਰੀਆਂ ਬਹੁਤ ਵਧੀ ਜਾਂਦੀਆਂ ਆਪਣੇ ਪਿੰਡ।
ਹੋਰ ਲਾਉਣੀ ਫੋਨ ਨਾਜ਼ਰ ਨੂੰ, ਥਾਣੇਦਾਰ ਨੂੰ ਫੋਨ। ਹੈਲੋ, ਕਿਵੇਂ ਥਾਣੇਦਾਰਾ? ਇੱਕ ਵਾਰ ਆਪਣੇ ਪਿੰਡ 'ਚ ਮਸਲਾ ਹੋ ਗਿਆ ਸੀਗਾ ਚੋਰੀ ਦਾ, ਤੇ ਉਹਦੇ ਸਿਲਸਿਲੇ 'ਚ ਆਉਣਾ ਸੀਗਾ ਇੱਥੇ ਆਪਣੇ ਪਿੰਡ ਧਿੰਗੜ। ਗੁਆਂਢੀਆਂ ਦੇ ਇੱਕ ਸਿਲੰਡਰ ਚੱਕਿਆ ਗਿਆ, ਇੱਕ ਏਸੀ ਚੱਕਿਆ ਗਿਆ। ਹੋਰ ਚੋਰੀਆਂ ਹੀ ਵਾਲੀਆਂ ਹੋਈਆਂ ਪਈਆਂ, ਇੱਕ ਨਸ਼ੇੜੀ ਵਾਲੇ ਹੋਏ ਪਏ ਭਾਵੇਂ ਖਸਮ ਦੇ। ਹੋਰ ਯਾਰ, ਕਦੋਂ ਆਏਗਾ ਫਿਰ ਤੂੰ? 2 ਘੰਟਿਆਂ 'ਚ? ਚੱਲ ਫਿਰ ਆ ਜਾ, ਮੈਂਬਰ ਵੀ ਮੇਰੇ ਕੋਲ ਹੀ ਬੈਠਾ ਗਾ, ਆਪਣੇ ਘਰ ਹੀ ਆ ਜੀ। ਚੰਗਾ, ਠੀਕ ਆ, ਚੰਗਾ।
ਥਾਣੇਦਾਰ ਕੀ ਕਹਿੰਦਾ?
ਉਹ ਕਹਿੰਦਾ ਮੈਂ ਆਉਣਾ ਬਸ 2 ਘੰਟਿਆਂ ਤੱਕ।
ਠੀਕ ਆ।
ਅੱਜ ਦੇਖੀ ਪਰ ਚੋਰਾਂ ਦੀ ਖੈਰ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹੋਰ ਯਾਰ, ਚੋਰੀਆਂ ਹੀ ਵਾਲੀਆਂ ਹੋਈਆਂ ਨੇ। ਇੱਕ ਧਿੰਗੜ ਦਾ ਆਪਣਾ ਪਿੰਡ ਉਹੀ ਬਦਨਾਮ ਹੀ ਵਾਲਾ, ਇੱਕ ਤਾਂ ਮਸ਼ਹੂਰ ਹੀ ਵਾਲਾ ਆਪਣਾ ਪਿੰਡ।
ਹੋਰ ਕੀ ਨਾ। ਹੋਰ ਕੀ ਨਾ। ਹੋਰ ਕੀ ਨਾ।
ਭੱਜ ਭੱਜ ਕੇ ਆਉਂਦਾ ਲੋਕ ਇੱਥੇ ਚੋਰੀ ਕਰਨ, ਵੀ ਇੱਥੇ ਹੀ ਜ਼ਿਆਦਾ ਧਿੰਗੜ 'ਚ ਹੀ ਜ਼ਿਆਦਾ ਚੋਰੀ ਕਰਨ।
ਹੋਰ ਕੀ ਨਾ। ਹਾਂ। ਉਹ ਚੋਰੀ ਬੜੀ ਹੋਈ ਨਾ ਯਾਰ।
ਹੋਰ ਯਾਰ, ਮੈਂਬਰ ਨੇ ਤੇ ਸਰਪੰਚ ਨੇ ਫੋਨ ਲਾਇਆ ਵਾ ਥਾਣੇਦਾਰ ਨੂੰ, ਉਹ ਵੀ ਸਰਪੰਚ ਉਹ ਪੁਲਿਸ 2 ਘੰਟਿਆਂ ਬਾਅਦ ਆਉਂਦੀ ਆ। ਹਾਂ, ਫਿਰ ਚੱਲ ਆਪਾਂ ਸਰਪੰਚ ਕੋਲ ਹੀ ਚੱਲਦੇ ਹਾਂ। ਠੀਕ ਆ, ਚੱਲ ਚੱਲੀਏ।
ਉਹ ਬੈਠਿਆ ਸਰਪੰਚ ਤੇ ਮੈਂਬਰ, ਆਉਣ ਵਾਲੀ ਹੋਊਗੀ ਪੁਲਿਸ ਵੀ।
ਬਾਵਾ ਟਾਈਮ ਹੋ ਗਿਆ ਯਾਰ, ਪੁਲਿਸ ਆਈ ਨੀ।
ਹੋਰ ਯਾਰ, ਆਪਣਾ ਘੰਟਾ ਹੋ ਗਿਆ ਭਾਂ ਜੀ ਇੱਥੇ ਬੈਠੇ ਆ।
ਚੱਲ
ਹੋਰ ਕਿਵੇਂ ਆ?
ਠੀਕ ਆ ਬਾਈ।
ਹੋਰ ਮੈਂਬਰ?
ਹੋਰ ਮੈਂਬਰ।
ਠੀਕ ਆ। ਕੀ ਕਰੀ ਜਾਂ ਕੀ ਹੋ ਗਿਆ ਅੱਜ? ਕੀ ਕੋਈ ਘਟਨਾ ਵਾਪਰ ਗਈ?
ਏਸੀ ਚੱਕਿਆ ਗਿਆ ਮੇਰੇ
ਅੱਛਾ।
ਉਹ ਸਾਡੇ ਘਰੇ ਸਿਲੰਡਰ ਚੱਕਿਆ ਗਿਆ
ਕੋਠੇ।
ਅੱਛਾ।
ਯਾਰ।
ਹੋਰ ਯਾਰ।
ਹੋਰ ਯਾਰ, ਚੋਰ ਜੇ ਬਾਹਲੇ ਆ।
ਚੱਲ
ਹੋਰ ਧਿੰਗੜ ਚ ਚੋਰੀਆਂ ਹੀ ਵਾਲੀਆਂ ਹੋਈ ਜਾਂਦੀਆਂ।
ਕੀ ਆ?
ਉਹੀ ਤਾਂ।
ਇੱਕ ਚਿੱਟਾ ਵਾਲਾ ਵਧਿਆ ਪਿਆ ਗਾ।
ਹੋਰ।
ਇਹੀ ਸਿਲਸਿਲੇ 'ਚ ਮੈਂ ਪੁਲਿਸ ਨੂੰ ਬੁਲਾਇਆ ਗਾ।
ਇੱਕ ਆਪਣਾ ਪਿੰਡ।
ਪਤਾ ਵੀ ਨਹੀਂ ਲੱਗਿਆ ਸਿਲੰਡਰ ਚੋਰੀ ਹੋ ਗਿਆ, ਇਹਨਾਂ ਦੇ ਏਸੀ ਹੋ ਗਿਆ।
ਕਦੋਂ ਕੁ ਚੋਰੀ ਹੋਇਆ?
ਪੁਲਿਸ ਪੁਲਿਸ ਕਿਦੋਂ ਕਹੂਗੀ?
ਬੱਸ ਆਉਣ ਵਾਲੀ ਹੋਊਗੀ, ਰਾਹ 'ਚ ਹੀ ਹੋਊਗੀ, ਤੁਰ ਪਈ ਹੋਊਗੀ ਉੱਥੋਂ ਬੈਣੀਵਾਲ ਤੋਂ।
ਠੀਕ।
ਠੀਕ।
ਆ ਆ ਗਿਆ ਸਰਪੰਚ ਦਾ ਘਰ।
ਸਾਰੇ ਜਣੇ ਲਾ ਦੇ।
ਹੌਲਦਾਰਾ, ਚੋਰੀਆਂ ਚਕਾਰੀਆਂ ਵਾਲੇ ਬਾਹਲੇ ਵਧੇ ਪਏ ਆ, ਆਪਾਂ ਨੂੰ ਕਰਨੇ ਪੈਣਗੇ ਸੈੱਟ। ਹਾਂ, ਚੋਰੀਆਂ ਬਾਹਲੀਆਂ ਹੋਣ ਲੱਗ ਗਈਆਂ, ਆਪਾਂ ਨੂੰ ਕਰਨੇ ਪੈਣਗੇ ਸੈੱਟ। ਸ਼ਿਕਾਇਤਾਂ ਬਹੁਤ ਆਉਣ ਲੱਗ ਗਈਆਂ, ਬਹੁਤ ਘਰਾਂ 'ਚ ਚੋਰੀਆਂ ਹੋ ਗਈਆਂ। ਹਾਂ, ਆ ਆ ਗਿਆ ਸਰਪੰਚ ਕਾ ਘਰ। ਆ ਮੈਂਬਰ ਤਾਂ ਉਹੀ ਹੈ, ਸਰਪੰਚ ਨਿੱਕਾ ਜਿਹਾ ਜਵਾਕ ਜੀ ਆ ਉਹ। ਹੋਰ ਬਾਈ ਮੈਂਬਰਾ?
ਹੋਰ ਕਿਵੇਂ ਆ ਥਾਣੇਦਾਰਾ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇਰਾ ਪਾਪਾ ਕਿੱਧਰ ਗਿਆ ਹੋਇਆ ਸਰਪੰਚ?
ਉਹਦਾ ਮਾਨਸਾ ਸ਼ਹਿਰ ਚ ਗਿਆ ਹੋਇਆ, ਜ਼ਰੂਰੀ ਕੰਮ ਆ।
ਅੱਛਾ, ਮਾਨਸਾ ਗਿਆ ਹੋਇਆ। ਤੂੰ ਦੱਸ ਮੈਂਬਰਾ, ਕੀ ਗੱਲ ਹੋ ਗਈ? ਇਹਦਾ ਜਵਾਕ ਆ।
ਉਹਦਾ ਯਾਰ ਚੋਰੀ ਹੋ ਗਈ ਸੀ ਰਾਤ।
ਕਿਹਦੇ ਹੋ ਗਈ ਚੋਰੀ?
ਉਹ ਇੱਧਰ ਯਾਰ ਰਹਿੰਦੇ ਆ ਗੁਆਂਢੀਆਂ ਦੇ ਯਾਰ।
ਹਾਂ।
ਉਹ ਯਾਰ ਨਾ ਤਾਂ ਏਸੀ ਲੈ ਗਏ ਤੇ ਨਾ ਉਹ ਟਰਾਂਸਫਾਰਮ ਪੱਟ ਕੇ ਲੈ ਗਏ, ਨਾ ਮੋਟਰ ਵਾਲੀਆਂ ਤਾਰਾਂ ਲੈ ਗਏ, ਨਾ ਸਿਲੰਡਰ ਲੈ ਗਏ ਸੀ ਜਾ ਕੇ।
ਹਾਂ, ਏਸੀ ਲੈ ਗਏ। ਕੋਈ ਨਹੀਂ, ਕਰਾਂਗੇ ਇਹਨਾਂ ਦਾ ਹੀਲਾ ਹੱਲ, ਸਾਰਾ ਕੁਝ ਕਰਾਂਗੇ, ਕੋਈ ਨਹੀਂ। ਹੁਣ ਰਿਪੋਰਟ ਤੁਹਾਡੀ ਸਾਡੇ ਕੋਲੇ ਆ ਗਈ, ਅਸੀਂ ਚੋਰ ਫੜ ਕੇ ਤੁਹਾਨੂੰ ਦੇ ਦਾਂਗੇ।
ਠੀਕ ਹੈ।
ਤੇ ਸਾਰੇ ਤੁਹਾਡਾ ਏਸੀ ਉਸੀ ਸਾਰਾ ਏਸੀ ਤੇ ਸਿਲੰਡਰ ਤੁਹਾਡਾ ਤੁਹਾਨੂੰ ਵਾਪਸ ਮਿਲ ਜੂਗਾ।
ਆ ਤਾਂ ਸਮਾਨ ਜਿਹਾ ਵੀ ਨਹੀਂ ਹੈਗਾ, ਸਰੀਰ ਜਿਹਾ ਵੀ ਟੁੱਟੀ ਜਾਂਦਾ। ਚੋਰੀ ਕਰਦੇ ਆ ਧਿੰਗੜ ਪਿੰਡ ਦੇ ਵਿੱਚ ਯਾਰ ਉਹ ਸਮਾਨ। ਤੈਨੂੰ ਕੁਝ ਮਿਲਿਆ ਹੋਇਆ ਨਾ ਵੀ? ਉਹ ਮਿਲ ਗਿਆ। ਚਲੋ, ਉਹ ਕੁਛ ਨਹੀਂ ਹੈਗਾ ਯਾਰ ਹੋਰ ਇੱਥੇ। ਉਹ ਚਾਂਦੀ ਦਾ ਕੜਾ ਨਹੀਂ ਪਿਆ ਯਾਰ? ਹਾਂ, ਮਿਲ ਗਿਆ। ਚੱਲ ਓਏ, ਆਏ ਚੱਲ, ਆਪਣਾ ਕੰਮ ਬਣ ਗਿਆ, ਕੰਮ ਬਣ ਗਿਆ ਆਪਣਾ। ਤੂੰ ਜਾਣਾ ਜਰਾ ਛੇਤੀ।
ਜੀ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਸਾਰਾ ਕੁਝ ਕਰ ਦਿਓ ਤੇ ਅਗਲਾ ਆਪਾਂ ਸਰਪੰਚੀ ਦਾ ਪਾਰਟ 2 ਲੈ ਕੇ ਆਵਾਂਗੇ। ਧੰਨਵਾਦ।